ਚੱਲ ਚੱਲ।
ਦਰਦ ਦਾ ਟੀਕਾ ਲਵਾ ਦਾ, ਦਰਦ ਦੇ ਲਵਾ ਮੇਰਾ ਭਰਾ।
ਮਿੱਠੂ ਮਿੱਠੂ, ਹੌਲੀ ਲਿਆ, ਹੌਲੀ ਆ, ਅੱਗੇ ਆਇਆ ਯਾਰ।
ਅੱਜ ਤੱਕ ਪੁਲਿਸ ਨਹੀਂ ਪਹੁੰਚੀ। ਸਾਡਾ ਮੁੰਡਾ ਨਜਾਇਜ਼ ਉਹਨਾਂ ਨੇ ਫੜ ਕੇ ਤੇ ਫੜਾ ਦਿੱਤਾਗਾ। ਜਿਨ੍ਹਾਂ ਨੇ ਗੋਲੀਆਂ ਮਾਰੀਆਂ, ਉਹਨਾਂ ਨੇ ਉਲਟਾ ਸਾਡਾ ਮੁੰਡਾ ਫੜ ਕੇ ਫੜਾ ਦਿੱਤਾਗਾ। ਅੱਜ ਤੱਕ ਇੱਥੇ ਨਹੀਂ ਪੁਲਿਸ ਪਹੁੰਚੀ।
ਠੋਕਿਆ ਉਦਾਂ ਹੀ ਠੋਕਿਆ, ਉਂਗਲਾਂ ਠੋਕੀਆਂ, ਉਂਗਲਾਂ ਠੋਕੀਆਂ। ਤੇਰੇ ਪਿਆਲੇ ਆ ਸੰਜੂ ਭਾਈ। ਚੱਲ ਉੱਠ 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 ਉੱਠ।
ਸਰ, ਸਾਡੇ ਤੇ ਤਿੰਨ ਚਾਰ ਵਾਰ ਚਾਂਸ ਹੋ ਗਏ ਇਹ। ਹੁਣ ਵੀ ਮੇਰੇ ਮਾਰਨ ਦੀ ਗੋਲੀ ਉਹਨੇ ਕੀਤੀ ਸੀ, ਮੇਰਾ ਭਰਾ ਅੱਗੇ ਹੋ ਗਿਆ।
ਯਾਰ, ਬੁਲਾ ਯਾਰ।
ਠੀਕ ਹੈ ਸਰ, ਪਰਚਾ ਕਰਾ ਦੂੰਗਾ ਮੈਂ। ਕੋਈ ਪ੍ਰਾਈਵੇਟ ਕੰਮ ਕਰੀਏ।
ਪ੍ਰਾਈਵੇਟ ਗੱਡੀ ਹੋਣੀ ਹੈ, ਖੜੀ ਐਂਬੂਲੈਂਸ।
ਮੈਂ ਸੰਜੂ ਆ ਨਾਮ ਮੇਰਾ ਜੀ।
ਉੱਚੀ ਬੋਲ, ਹਾਂਜੀ।
ਅਸੀਂ ਤਰੀਕ ਦੇ ਕੇ ਆ ਰਹੇ ਸੀ, ਬੀਜੇ ਦੇ ਮਾਰਨ ਨੂੰ ਫਿਰਦਾ ਸੀ ਗੋਲੀ, ਮੈਂ ਪਿੱਛੇ ਮੋਟਰਸਾਈਕਲ ਤੇ ਬੈਠਾ ਸੀ।
ਹਾਂ ਹਾਂ, ਫੇਰ?
ਉਹਨਾਂ ਨੇ ਘੱਟ ਨਹੀਂ ਕੀਤੀ, ਕੱਢ ਕੇ ਫਟਾਫਟ ਸ਼ੁਰੂ ਕਰ ਦਿੱਤੀਆਂ ਮਾਰਨੀਆਂ, ਧੜਾ ਧੜ। ਬੰਦਾ ਵੀ ਇੱਕ ਇੱਕ ਸ਼ਿਵਾ।
ਕੌਣ ਸੀਗਾ, ਕਿਹਨੇ ਮਾਰੀਆਂ?
ਸ਼ਿਵੇ ਦਾ ਚਾਚਾ ਸੀ, ਤਾਇਆ ਸੀ ਇੱਕ ਬੁੜਾ ਜਿਹਾ, ਤੇ ਬਾਕੀ ਮੁੰਡੇ ਸੀ ਤਿੰਨ ਚਾਰ।
ਹੂੰ ਹੂੰ
ਉਹਦੀ ਮਾਂ ਵੀ ਸੀ, ਉਹਦੀ ਭੈਣ ਵੀ ਸੀ।
ਹਾਂ ਹਾਂ, ਗੱਲ ਕੀ ਹੋਈ, ਕਿਹੜੀ ਗੱਲੋਂ ਹੋਈ ਲੜਾਈ?
ਭਾਈ, ਸਾਨੂੰ ਦੇਖ ਕੇ ਬਸ ਉਹਨੇ ਕੱਢ ਲਈਆਂ, ਸਾਨੂੰ ਦੇਖ ਕੇ ਕੱਢ ਲਈਆਂ ਉਹਨਾਂ ਨੇ।
ਭਈਆ, ਸਾਡੇ ਨਾਲ ਦੋ ਕਿਸੇ ਦੀ ਤਰੀਕਾ ਸੀ, ਮੇਰੀ, ਮੇਰੇ ਭਰਾ ਦੀ, ਤੇ ਸਾਡੀ ਚਾਰ ਪੰਜ ਜਣੇ, ਕਾਲੀ ਵੀ ਮੇਰੇ ਨਾਲ ਹੀ ਸੀ, ਉਹ ਵੀ ਮੇਰੇ ਕੇਸਵਾਰ ਸੀ। ਅਸੀਂ ਚਾਰ ਜਣੇ ਤਰੀਕਾ ਤੇ ਆਏ, ਤਰੀਕ ਤੋਂ ਤਰੀਕਾ ਪਵਾ ਕੇ ਅਸੀਂ ਇਹ ਪਿੰਡ ਮਿੱਠੇ ਖੂਹ ਲਈ ਜਾਂਦੇ ਪਏ ਸੀ। ਜਦੋਂ ਅਸੀਂ ਮਿੱਠਾ ਖੂਹ ਲਈ ਜਦੋਂ ਜਾਣ ਲੱਗੇ ਨਾ, ਤੇ ਸ਼ਿਵੇ ਦੇ ਘਰ ਦੇ ਮੂਹਰੇ ਸ਼ਿਵੇ ਦੀ ਮਾਂ ਫਟਾਫਟ ਨਿਕਲ ਕੇ ਸਾਡੇ ਘਰ ਮੂਹਰੇ ਹੋ ਗਈ। ਮੂਹਰੇ ਹੋ ਕੇ ਉਹਨੇ ਮੇਰਾ ਗਲਾਮਾ ਫੜ ਲਿਆ। ਗਲਾਮਾ ਫੜਿਆ ਜਦੋਂ ਮੈਂ ਗੋਲੀ ਸ਼ਿਵੇ ਦੇ ਜਦੋਂ ਲੋਡ ਕਰਕੇ ਗੋਲੀ ਮੇਰੇ ਮਾਰ ਲੱਗਾ, ਮੇਰਾ ਭਰਾ ਮੇਰੇ ਮੂਹਰੇ ਹੋ ਗਿਆ, ਉਹਦੇ ਲੱਕ ਤੇ ਗੋਲੀ ਵੱਜੀ ਆ।
ਕਿੱਥੇ ਗਿਆ ਉਹ?
ਤੇ ਉਹ ਸ਼ਿਵਾ ਉੱਥੇ ਘਰ ਹੀ ਆ, ਉਹਦੇ ਲੱਕ ਤੇ ਗੋਲੀ ਵੱਜੀ। ਤੇ ਜੇ ਅਸੀਂ ਜਦੋਂ ਨੱਠੇ ਸੀ, ਨਾਲੇ ਕਾਲੀ ਨੂੰ ਫੜ ਲਿਆ ਉਹਨਾਂ ਨੇ। ਕਾਲੀ ਨੂੰ ਉੱਤੇ ਫੜਿਆ, ਕਾਲੀ ਦੇ ਕਾਫੀ ਮਾਰਕੁੱਟ ਹੋਈ ਆ ਜੀ।
ਅੱਛਾ, ਚਲਾਈ ਕਿਹਨੇ ਆ?
ਕਾਲੀ ਹਾਂਜੀ?
ਚਲਾਈ ਕਿਹਨੇ?
ਸ਼ਿਵੇ ਨੇ ਜੀ।
ਸ਼ਿਵੇ ਨੇ।
ਸ਼ਿਵੇ ਨੇ ਪਹਿਲੇ ਵੀ ਵੀਡੀਓ ਵੀ ਅਸੀਂ ਦਿੱਤੀ ਸ਼ਿਵੇ ਦੀ, ਅਸੀਂ ਅਸਲੇ ਫੜੇ ਦੀ, ਹੱਦ ਤੱਕ ਕੋਈ ਕਾਰਵਾਈ ਨਹੀਂ ਹੋਈ। ਸਾਡੇ ਬਾਰੇ ਇਹ ਮਾੜਾ ਮੋਟਾ ਕਿਤੇ ਦਬਕਾ ਹੀ ਮਾਰ ਦਈਦਾਗਾ, ਕੋਈ ਮਾੜਾ ਥੱਪੜ ਹੀ ਮਾਰ ਦੇ, ਪੂਰੀ ਮਿਲਟਰੀ ਸਾਡੇ ਘਰ ਪਹੁੰਚ ਜਾਂਦੀ ਆ।
ਲੱਗੀ ਗੋਲੀ?
ਮੇਰੇ ਭਰਾ ਦੇ ਲੱਗੇ, ਸੰਜੂ ਦੇ ਜੀ, ਲੱਗ ਤੇ ਵੱਜੀ ਹੈ ਜੀ। ਸਾਡੇ ਕੋਲ ਵੀਡੀਓ ਵੀ ਉਹਦੀ ਗੋਲੀ ਵੱਜੀ ਹੋਈ ਦੀ।
ਮੇਰੇ ਤਾਰਾ ਰਾਣੀ ਨਾਮ ਆ। ਮੇਰਾ ਮੁੰਡਾ ਤੇ ਮੇਰਾ ਭਰਾ ਉੱਥੇ ਗੱਡੀ ਦੇਖਣ ਗਏ ਸੀ ਹਵੇਲੀ, ਤੇ ਮੈਂ ਉੱਪਰ ਝਾੜੂ ਫੇਰਦੀ ਸੀਗੀ, ਮੈਨੂੰ ਗੋਲੀਆਂ ਦੀ ਆਵਾਜ਼ ਆਈ, ਨਾਲੇ ਰੌਲਾ ਪਾ ਲਿਆ। ਸ਼ਿਵੇ ਨੂੰ ਥੱਲੇ ਢਾਇਆ ਹੋਇਆ ਸੀ। ਜਦੋਂ ਮੈਂ ਬਾਹਰ ਫਟਾਫਟ ਭੱਜ ਕੇ ਆਈ, ਫਿਰ ਸਾਡਾ ਸਾਰਾ ਹੀ ਮਹੱਲਾ ਆਣ ਕੇ ਬਾਅਦ ਚੋਂ ਸ਼ਿਵੇ ਨੂੰ ਥੱਲਿਓਂ ਕੱਢਿਆ। ਅਸੀਂ ਉਹ ਮੁੰਡਿਆਂ ਨੂੰ ਮਤਲਬ ਮਾਰਦੇ ਨੂੰ ਇੱਥੇ ਫੜਿਆ। ਇੱਕ ਜਾਣੇ ਨੂੰ ਤਾਂ ਅਸੀਂ ਫੜ ਵੀ ਲਿਆ ਸੀ ਵੀ ਜਾਂ ਗੋਲੀਆਂ ਦੇ ਫਾਇਰ ਕਰਦਾ ਪਿਆ ਸੀ ਉੱਪਰ ਨੂੰ, ਉਹਦੇ ਮੁੰਡੇ ਦੇ ਮਾਰਨ ਲੱਗਾ ਸੀਗਾ। ਫਟਾਫਟ ਏਦਾਂ ਉੱਪਰ ਨੂੰ ਮੁੰਡਿਆਂ ਨੇ ਹੱਥ ਮਾਰਿਆ ਉਹਦਾ, ਉਹਦੀ ਪਿਸਟਲ ਵੀ ਇੱਥੇ ਕਿਤੇ ਡਿੱਗ ਗਈ ਹੈ, ਪਤਾ ਨਹੀਂ ਹੁਣ ਕਿੱਥੇ ਡਿੱਗੀ ਹੈ ਕਿੱਥੇ ਨਹੀਂ। ਤੇ ਉਹਨੇ ਨਾ ਆਪਣੇ ਮੁੰਡਾ ਜਿਹੜਾ ਉਹਦੇ ਨਾਲ ਦਾ ਸੀ, ਉਹਦੇ ਵੀ ਪਿਸਟਲ ਗੋਲੀ ਮਾਰੀ ਉਹਨੇ ਉੱਥੇ ਜਾ ਕੇ।
ਉਹਨਾਂ ਦਾ ਕਹਿਣਾ ਵੀ ਸ਼ਿਵੇ ਨੇ ਸਾਡੇ
ਨਹੀਂ, ਸ਼ਿਵਾ ਤਾਂ ਅੰਦਰੋਂ ਖਾਲੀ ਹੱਥ ਗਿਆ ਮੇਰਾ। ਸ਼ਿਵੇ ਨੇ ਕਾਹਤੇ ਮਾਰੀਆਂ? ਸ਼ਿਵ ਅੱਗੇ ਵੀ 3 ਸਾਲ ਪਹਿਲਾਂ ਇਹਨਾਂ ਨੇ ਮੇਰੇ ਮੁੰਡੇ ਤੇ ਗੋਲੀਆਂ ਮਾਰਨ ਆਏ ਸੀਗੇ।
ਉਹਨਾਂ ਦਾ ਇਹ ਉਹਨਾਂ ਦਾ ਇਹ ਕਹਿਣਾ ਵੀ ਆਹ ਤਰੀਕ ਸੀ ਸਾਡੀ, ਤਰੀਕ ਤੇ ਚੱਲੇ ਸੀ, ਉਹਨਾਂ ਨੇ ਹਮਲਾ।
ਉਹਨਾਂ ਦਾ ਤਾਂ ਕੰਮ ਹੀ ਇਹ ਆ ਜੀ। ਇਹ ਸਾਨੂੰ ਨਹੀਂ ਪਤਾ ਹੈਗਾ ਹਮਲਾ ਇੱਥੇ ਆਣ ਕੇ ਹਮਲਾ ਕਰਨਾ ਸੀ ਉਹਨਾਂ ਦਾ। ਉਹਨਾਂ ਨੇ ਵਿਚਾਰੇ ਨੇ, ਉਹ ਤਾਂ ਇਕੱਲਾ ਹੀ ਸੀਗਾ ਸ਼ਿਵਾ, ਉਹ ਤਾਂ ਮਹੱਲੇ ਵਾਲੇ ਨਿਕਲਿਆ ਸੀ ਸਾਡੇ ਜਿੱਦਾਂ, ਉਹਨਾਂ ਨੇ ਬਚਾ ਕੇ ਸ਼ਿਵੇ ਨੂੰ ਕੱਢਿਆ। ਬਾਅਦ ਚ ਮੇਰਾ ਭਰਾ ਵੀ ਆ ਗਿਆ ਫਟਾਫਟ, ਸਾਰੇ ਹੀ ਆ ਗਏ ਸੀ। ਫਿਰ ਉਹਨਾਂ ਨੂੰ ਫੜਿਆ ਵੀ ਅਸੀਂ, ਫਿਰ ਭੱਜ ਗਏ। ਉਹ ਦੇਖੋ ਇੱਟਾਂ ਵੀ ਪਈਆਂ ਉਹਨਾਂ ਦੇ, ਮੋਟਰਸਾਈਕਲਾਂ ਡਿੱਗੇ ਪਏ ਆ, ਦੇਖ ਲਓ। ਹੁਣ ਚੱਕ ਕੇ ਗਏ ਆ ਪੁਲਿਸ ਵਾਲੇ, ਲੈ ਕੇ ਇਨਕੁਆਰੀ ਕਰਕੇ ਗਏ ਆ।
ਹਾਂਜੀ, ਸਾਡੇ ਕੋਲ ਇੱਕ ਗਨ ਸ਼ਾਟ ਇੰਜਰੀ ਦਾ ਪੇਸ਼ੈਂਟ ਆਇਆ ਹੁਣੀ।
ਜੀ।
ਉਹਦਾ ਨਾਮ ਹੈਗਾ ਸੰਜੂ, ਕਾਲਾ ਮਸੀਹ ਦਾ ਬੇਟਾ।
ਜੀ ਜੀ।
ਤੇ ਉੱਚੀ ਘਾਟੀ ਕੋ ਰਹਿੰਦਾ ਹੈ। ਕੋਈ ਇਹਨਾਂ ਦਾ ਆਪਸੀ ਕੋਈ ਝਗੜਾ ਸੀਗਾ ਤੇ ਉੱਥੇ ਗਨ ਸ਼ਾਟ ਇੰਜਰੀ ਹੋ ਗਈ ਉਹਨੂੰ।
ਜੀ ਜੀ।
ਉਹਦੇ ਰਾਈਟ ਸਾਈਡ ਤੇ ਐਬਡੋਮਨ ਤੇ ਹੈਗੀ ਆ।
ਜੀ।
ਤੇ ਫਿਲਹਾਲ ਕੰਡੀਸ਼ਨ ਉਹਦੀ ਕਾਫੀ ਸਿੱਕ ਆ।
ਅੱਛਾ, ਹਾਲਾਤ ਕਿਦਾਂ ਦੇ?
ਸਿੱਕ ਲੱਗਦੀ ਜੀ।
ਸਟਿਕ ਲੱਗਦੇ ਆ। ਕਿੱਥੇ ਰੈਫਰ ਕੀਤਾ?
ਇਹਨਾਂ ਨੂੰ ਸਿਵਲ ਹਸਪਤਾਲ ਜਲੰਧਰ।
ਅੱਛਾ, ਸਿਵਲ।
MLR ਕੱਟ ਕੇ ਸਿਵਲ ਹਸਪਤਾਲ ਜਲੰਧਰ ਰੈਫਰ ਕੀਤਾ।
ਮੈਨੂੰ ਪਤਾ ਲੱਗਾ ਨਾ ਗੋਲੀ ਚੱਲੀ, ਉੱਥੇ ਮੌਕੇ ਤੇ ਪਹੁੰਚੇ ਹਾਂ।
ਹਾਂਜੀ।
ਤਹਿਕੀਕਾਤ ਕੀਤੀ ਜਾ ਰਹੀ ਹੈ।
ਹਾਂਜੀ।
ਜੋ ਵੀ ਹਾਲਾਤ ਸਾਹਮਣੇ ਤੁਹਾਨੂੰ ਦੱਸ ਦਿਆਂਗੇ।
ਕਿੰਨੇ ਇੰਜਰਡ ਹੋਏ ਚ?
ਇੱਕ ਹੀ।
ਕੀ ਕੀਤਾ ਉਹਨਾਂ ਨੇ, ਰੈਫਰ ਕਰਤਾ?
ਰੈਫਰ ਕਰਤਾ ਜਲੰਧਰ ਸ਼ਹੀਦ ਸਿਵਲ ਹਸਪਤਾਲ।